ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਅੱਗੇ ਬੇਨਤੀ ਹੈ ਕਿ Punjab ਦੇ ਹਾਲਾਤ ਕਿੱਦਾਂ ਦੇ ਆ, ਆਪ ਜੀ ਨੂੰ ਸਭ ਪਤਾ ਹੈ। ਤੇ ਮਹੂ ਦੀ ਸੰਗਤ ਨੇ ਬਹਿ ਕੇ ਇੱਕ ਵਿਚਾਰ ਬਣਾਇਆ ਕਿ ਆਪਾਂ ਆਪਣੇ ਭਰਾਵਾਂ ਦੇ ਨਾਲ ਖੜਨਾ ਹੈ, Punjab ਵਾਲਿਆਂ ਦੇ ਨਾਲ, ਜਿਨ੍ਹਾਂ ਦੇ ਉੱਤੇ ਇੰਨਾ ਵੱਡਾ ਭਾਰੀ ਜਿਹੜਾ ਔਖਾ ਸਮਾਂ ਆਇਆ ਹੈ। ਇਸ ਕਰਕੇ ਕਿ ਛੋਟੀ ਜਿਹੀ ਮੀਟਿੰਗ ਕਰਕੇ ਸਲਾਹ ਬਣਾਈ ਗਈ ਆ ਕਿ ਆਪਾਂ ਪਰਸੋਂ ਤੋਂ ਉਹਨਾਂ ਵਾਸਤੇ ਇੱਕ ਉਗਰਾਹੀ ਇਕੱਠੀ ਕਰਾਂਗੇ ਉਹਨਾਂ ਦੀ ਮਦਦ ਵਾਸਤੇ। ਉਹਦੇ ਵਾਸਤੇ ਇੱਥੇ ਤੇ ਆਪਣੀ ਮਹੂ ਦੀ ਸੰਗਤ ਦੇ ਨਾਲ ਵਿਚਾਰ ਵਿਮਰਸ਼ ਹੋ ਗਿਆ ਹੈ। ਜਿਵੇਂ ਫਤਿਹਪੁਰ ਦੀ ਕੁਝ ਰਹਿੰਦੇ ਆਪਣੇ ਭਰਾ, ਕੁਝ ਨਸੀਰਪੁਰੇ ਵਾਲੇ ਰਹਿੰਦੇ ਆ। ਕੱਲ੍ਹ ਇਹਨਾਂ ਨਾਲ ਗੱਲ ਕਰਕੇ ਤੇ ਪਰਸੋਂ ਤੋਂ ਆਪਾਂ ਉਗਰਾਹੀ ਇਕੱਠੀ ਕਰਨੀ ਸ਼ੁਰੂ ਕਰਾਂਗੇ। ਫਿਰ ਜਿਵੇਂ ਅੱਗੇ ਆਪਾਂ ਨੂੰ ਦਿਸ਼ਾ ਨਿਰਦੇਸ਼ ਮਿਲਦੇ ਆ, ਅੱਗੇ ਆਪਾਂ ਉੱਥੇ ਵੀ ਗੱਲ ਕਰਕੇ ਤੇ ਫਿਰ ਆਪਾਂ ਉੱਦਾਂ ਗਾਂਹ ਉਗਰਾਹੀ ਕਿਵੇਂ ਕਿਵੇਂ ਲਾਉਣੀ ਆ, ਕਿੱਥੇ ਲਾਉਣੀ ਆ, ਉਸ ਹਿਸਾਬ ਨਾਲ ਆਪਾਂ ਗੱਲ ਕਰਾਂਗੇ ਅੱਗੇ। ਬਾਕੀ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਇਸ ਬਾਰੇ ਥੋੜ੍ਹਾ ਜਿਹਾ ਸੋਚਿਆ ਜਾਵੇ, ਸੋਚ ਕੇ ਆਪਣੇ ਭਰਾਵਾਂ ਦਾ ਸਾਥ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।